ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਾਵਨ ਪਵਿੱਤਰ ਸ਼ਸਤਰ ਇੰਗਲੈਂਡ ਦੇ ਵਿੱਚ ਜਦ ਵਾਪਸ ਆਏ ਇਸ ਦੇਸ਼ ਦੇ ਵਿੱਚ, ਤੇ ਉਸ ਵਕਤ ਦਾ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਰਿਸੀਵ ਕਰਨ ਲਈ ਗਿਆ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਪਾਲਮ ਹਵਾਈ ਅੱਡੇ ਤੇ। ਸ਼ਸਤਰਾਂ ਨੂੰ ਜੈਸੇ ਉਸਨੇ ਹੱਥ ਦੇ ਚ ਲਿਆ, ਰੋ ਪਿਆ ਸੀ ਜ਼ਾਰੋ ਜ਼ਾਰ, ਬਾਰ-ਬਾਰ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਉਹਦੀ ਰਸਨਾ ਤੋਂ ਬੋਲ ਨਿਕਲੇ, ਐ ਗੁਰੂ ਗੋਬਿੰਦ ਸਿੰਘ, ਇਹ ਉਦੋਂ ਸ਼ਸਤਰ ਨਾ ਚੁੱਕਦਾ ਤੇ ਪਤਾ ਨਹੀਂ ਦੇਸ਼ ਦੀ ਹਾਲਤ ਕੀ ਹੋਣੀ ਸੀ, ਤੇਰੀ ਬਖਸ਼ਿਸ਼। ਉਹਨੇ ਬਾਰ-ਬਾਰ ਮੱਥਾ ਟੇਕਿਆ। ਸਮੁੱਚੇ ਦੇਸ਼ ਵਾਸੀਆਂ ਨੇ ਉਹਨਾਂ ਸ਼ਸਤਰਾਂ ਨੂੰ ਮੱਥਾ ਟੇਕਿਆ। ਕਮਾਲ ਦੀ ਗੱਲ, ਵਕਤ ਦੀ ਲੋੜ ਦੇ ਮੁਤਾਬਕ ਦੇਸ਼ ਦੀ ਰੱਖਿਆ ਦੀ ਖਾਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਸਤਰ ਚੁੱਕੇ ਤੇ ਦੇਸ਼ ਦਾ ਪ੍ਰਾਈਮ ਮਿਨਿਸਟਰ ਹੀ ਧੰਨਵਾਦ ਕਰਦਾ ਹੈ, ਸਜਦਾ ਕਰਦਾ ਹੈ, ਮਹਿਮਾ ਗਾਇਨ ਕਰਦਾ ਹੈ। ਤੇ ਜਦ ਉਸ ਦੀ ਉਮਤ ਆਪਣੀ ਹੀ ਰੱਖਿਆ ਲਈ, ਉਹ ਆਪਣੇ ਆਪ ਨੂੰ ਖਤਰੇ ਸਮਝ ਕੇ ਆਪਣੀ ਰੱਖਿਆ ਲਈ ਸ਼ਸਤਰ ਚੁੱਕ ਲੈ, ਤੇ ਤੁਸੀਂ ਆਖੋ ਇਹ ਦੁਸ਼ਟ ਨੇ, ਦੋਖੀ ਨੇ। ਖਿਮਾ ਕਰਨੀ, ਅਸੀਂ ਤੇ ਮੁੱਦਤਾਂ ਤੋਂ ਸ਼ਸਤਰਾਂ ਦੀ ਪੂਜਾ ਕਰਦੇ ਆ ਰਹੇ ਹਾਂ। ਅਸੀਂ ਮੰਨਦੇ ਹੀ ਨਹੀਂ ਕਿ ਸ਼ਸਤਰਾਂ ਨਾਲ ਕੋਈ ਜੋ ਹੈ ਗੁਰਦੁਆਰਾ ਜਾਂ ਧਾਰਮਿਕ ਸਥਾਨ ਭ੍ਰਸ਼ਟ ਹੁੰਦਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਾਹਿਬ ਸਰੋਹੀ ਸਹਿਤੀ ਯਹੀ ਹਮਾਰੇ ਪੀਰ। ਇਹ ਤੇ ਮੇਰੇ ਪੀਰ ਨੇ, ਇਹ ਤੇ ਮੇਰੇ ਗੁਰੂ ਨੇ, ਮੈਂ ਤੇ ਇਹਨਾਂ ਤੋਂ ਮੱਥਾ ਟੇਕਦਾ।